ਅੱਜ ਸਾਡੇ ਸਿੱਖਾਂ ਦੇ ਘਰਾਂ 'ਚ ਜੰਮਿਆ ਬੱਚਾ ਪੰਜਾਬੀ ਬੋਲ ਕੇ ਰਾਜੀ ਨਹੀਂ ਹੈ, ਹਿੰਦੀ ਬੋਲਦਾ ਘਰ 'ਚ ਆ ਕੇ ਸਕੂਲ ਤੋਂ। ਭਾਸ਼ਾ ਸਿੱਖੋ, ਸਾਰੀਆਂ ਸਿੱਖੋ, ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਬੋਲੀ ਕਿਉਂ ਛੱਡਣੀ ਜਿਹੜੀ ਗੁਰੂ ਦੇ ਮੁਖ ਤੋਂ ਨਿਕਲੀ ਹੋਈ ਗੁਰਮੁਖੀ ਹੈ। ਪੰਜਾਬੀ ਪੜ੍ਹੋਗੇ ਤਾਂ ਗੁਰਮੁਖੀ ਪੜ੍ਹੋਗੇ ਨਾ। ਜੇ ਪੰਜਾਬੀ ਪੱਲੇ ਨਹੀਂ ਰਹੀ ਤੇ ਗੁਰਮੁਖੀ ਦੀ ਬਾਣੀ ਕਿਵੇਂ? ਹਿੰਦੀ ਚ, ਅੰਗਰੇਜ਼ੀ ਚ ਗੁਟਕਾ ਸਾਹਿਬ ਸਾਡੇ ਲਈ ਨਹੀਂ ਛਪੇ, ਇਹ ਉਹਨਾਂ ਲਈ ਛਪੇ ਜਿਹੜੇ ਦੂਸਰੀ ਮੱਤ ਦੇ ਲੋਕ ਨੇ। ਸਾਡੇ ਲਈ ਗੁਰਮੁਖੀ ਚ ਗੁਟਕਾ ਸਾਹਿਬ ਹੈ। ਅਸੀਂ ਕਹਿੰਦੇ ਪੰਜਾਬੀ ਕਿਵੇਂ ਸਿੱਖੀਏ ਜੀ? ਤੁਰਨਾ ਨਹੀਂ ਸਿੱਖਿਆ? ਜੰਮਦਿਆਂ ਨੂੰ ਤੁਰਨਾ ਆਉਂਦਾ ਸੀ? ਤੁਰਨਾ ਸਿੱਖਿਆ ਕਿ ਨਹੀਂ ਸਿੱਖਿਆ? ਲਿਖਣਾ ਆਉਂਦਾ ਸੀ? ਲਿਖਣਾ ਸਿੱਖਿਆ ਕਿ ਨਹੀਂ ਸਿੱਖਿਆ? ਰੋਟੀ ਖਾਣੀ ਆਉਂਦੀ ਸੀ ਜਿੱਦਣ ਜੰਮੇ ਸੀ? ਖਾਣੀ ਸਿੱਖੀ ਕਿ ਨਹੀਂ? ਤੇ ਬੋਲੀ ਕਿਉਂ ਨਹੀਂ ਸਿੱਖੀ ਜਾਂਦੀ? ਆਖੋ ਸਤਨਾਮ ਸਿੱਖਣਾ ਚਾਹੁੰਦੇ ਨਹੀਂ।
ਵਾਹਿਗੁਰੂ ਜੀ।